ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਛੀਆਂਪਾੜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ। ਮਖੂ ਤੋਂ 5 ਕਿਲੋਮੀਟਰ ਦੀ ਦੂਰੀ ਆ ਦੋਸਤੋ ਇਸ ਪਿੰਡ ਦੀ, ਠੀਕ ਆ ਜੀ। ਤੇ ਖਾਸ ਤੁਸੀਂ ਜਿਹੜੀ ਵਿਜ਼ਿਟ ਆ ਪਿੰਡ ਛੀਆਂਪਾੜੀ ਕਰਨੀ ਆ ਤੇ ਵੀਰ ਗੁਰਵਿੰਦਰ ਦੇ ਕੋਲੇ ਆਏ ਆ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਵਿਕਰੀ ਵਾਲੇ ਪਸ਼ੂ ਇਸ ਘਰੋਂ ਵੇਖਣ ਦੇ ਵਿੱਚ ਤੁਹਾਨੂੰ ਮਿਲਦੇ ਰਹਿੰਦੇ ਆ। ਸੋ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਤੇ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਝੋਟੀਆਂ ਆਪਾਂ ਦਿਖਾ ਦਾਂਗੇ। ਦੋ ਗੱਭਣਾਂ ਦੋਸਤੋ ਤੇ ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਆ, ਠੀਕ ਆ ਜੀ। ਅੱਜ ਭਲਕ ਰਾਤ ਦੀ ਸੂਈ ਆ। ਪੂਰੀ ਡਿਟੇਲ ਜਿਹੜੀ ਆ ਵੀਰ ਗੁਰਵਿੰਦਰ ਦੇ ਨਾਲ ਗੱਲਬਾਤ ਕਰਦੇ ਆ ਆਪਾਂ, ਇਨਫੋਰਮੇਸ਼ਨ ਲੈ ਲੈਂਦੇ ਉਹਨਾਂ ਤੋਂ ਕੀ ਰਿਕਾਰਡ ਆ ਇਸ ਝੋਟੀ ਦਾ, ਕੀ ਹੁਣ ਬੌਲੇ ਦੀ ਚਵਾਈ ਹੋਈ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਵਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਠੀਕ ਠਾਕ ਜੀ?
ਹਾਂ ਵਧੀਆ ਵੀਰ, ਚੜ੍ਹਦੀ ਕਲਾ ਜੀ।
ਠੀਕ ਆ। ਹੋਰ ਵਧੀਆ ਚੰਗੇ ਪਸ਼ੂ ਫਿਰ ਵਿਕੀ ਜਾਂਦੇ ਆਈ ਜਾਂਦੇ ਆ ਜੀ?
ਹਾਂ ਹਾਂਜੀ ਹਾਂਜੀ, ਵਧੀਆ ਆਈ ਜਾਂਦੇ, ਵਿਕੀ ਜਾਂਦੇ ਆ ਨਾਲ ਨਾਲ।
ਠੀਕ ਆ। ਤੇ ਗੁਰਵਿੰਦਰ ਵੀਰ, ਅੱਜ ਪਸ਼ੂ ਤਿੰਨ ਵਿਕਾਊ ਆ, ਦੋ ਗੱਭਣ।
ਹਾਂਜੀ, ਤੇ ਚਾਰ ਸੀਗੇ, ਉਹ ਤੁਹਾਡੇ ਤੋਂ ਇੱਕ ਉਹ ਵੇਗੀ ਸੀ ਪਹਿਲਾਂ, ਉਹ ਪਰਲੀ ਮੱਝ।
ਅੱਛਾ ਜੀ, ਅੱਛਾ ਅੱਛਾ।
ਹਾਂਜੀ ਹਾਂ, ਹੁਣ ਆਪਣੇ ਕੋਲ ਤਿੰਨ ਆ ਜੀ।
ਤੇ ਹੁਣ ਫਿਲਹਾਲ ਆ ਦੋ ਵੜਾ, ਇਹ ਗੱਭਣ ਆ ਦੋ।
ਹਾਂਜੀ, ਉਹ ਦੋ ਗੱਭਣਾ ਵਾ, ਆਹ ਸੂਈ ਹੋਈ ਹੈ।
ਹਾਂਜੀ, ਇੱਕ ਸੂਈ ਆ। ਆ niliravi ਦੇ ਵਿੱਚ ਜਿਹੜੀ ਦੋਸਤੋ ਇਹ ਪੈਂਦੀ ਆ, ਠੀਕ ਆ।
ਇਹ ਰਾਤ ਦੀ ਸੂਈ ਆ ਵੀਰ।
ਰਾਤ ਹੀ ਸੂਈ ਆ, ਠੀਕ ਆ ਜੀ।
ਹਾਂਜੀ
ਰਾਤ ਇਹ ਮੱਝ ਸੂਈ ਆ ਦੋਸਤੋ। ਬਾਕੀ ਆ ਥੱਲੇ ਜਿਹੜਾ ਫੀਮੇਲ ਆ ਗਈ, ਕੱਟੀ ਕੱਟੀ ਆ ਥੱਲੇ, ਠੀਕ ਆ ਜੀ।
ਹਾਂਜੀ,
ਫੀਮੇਲ ਕਾਫ ਆ, ਰਾਤ ਦੀ ਸੂਈ ਆ। ਤੇ ਪੂਰੀ ਜਿਹੜੀ ਬੋਡੀ ਬਣਤਰ ਤੁਸੀਂ ਇਸ ਮੱਝ ਦੀ ਵੇਖ ਸਕਦੇ ਹੋ। ਸੂਆ ਦੂਜਾ ਹੋਊਗਾ ਜੀ?
ਇਹ ਦੂਜੇ ਸੂਏ। ਹੁਣ ਆਪਾਂ ਚੋਲੀ ਨਾ, ਹੁਣ ਟਾਈਮ ਹੋ ਗਿਆ ਮੱਝ।
ਅੱਛਾ। ਲਓ ਜੀ,
ਬਹੁਤ ਸੋਹਣੀ ਚੋਈ ਸੀ, ਬਹੁਤ ਵਧੀਆ।
ਬੋਲਾ ਕਿੰਨਾ ਕੁ ਵੈਸੇ ਚਵਾਈ ਕੀਤੀ ਹੈ?
ਬੋਲਾ ਵੀਰ ਆਪਾਂ ਇਹਦੇ ਥੱਲੇ ਹੁਣ ਚੋਇਆ 3 ਕਿਲੋ।
ਠੀਕ ਹੈ ਜੀ।
ਚਵਾਈ ਜੀ ਬਹੁਤ ਸੋਹਣੀ ਹੈ।
ਠੀਕ ਆ। ਤੇ ਚਵਾਈ ਸਾਫ਼ ਵਧੀਆ, ਭੂਰ ਛੱਟਾ ਨਹੀਂ ਕੋਈ, ਥਣ ਵਧੀਆ?
ਨਾ ਜੀ ਨਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਵਧੀਆ ਜੀ।
ਠੀਕ ਹੈ ਜੀ। ਬਾਕੀ ਚਵਾਈ ਜਿਹੜੀ ਹੈ ਭਰਾਵੋ ਇੱਕ ਨੰਬਰ ਹੈ, ਠੀਕ ਹੈ। ਬਾਕੀ ਥਣ ਥੂਣ ਸਾਈਜ਼ ਵੇਖ ਸਕਦੇ ਹੋ, ਸ਼ੇਪ ਥਣ ਦੀ ਵੇਖ ਸਕਦੇ ਹੋ। ਤੇ ਬਿਲਕੁਲ ਤਾਜ਼ੀ ਸੂਈ ਆ, ਵੀਰ ਨੇ ਦੱਸ ਹੀ ਦਿੱਤਾ ਵੀ ਰਾਤ ਸੂਈ ਆ। ਬਾਕੀ ਨਿਸ਼ਾਨ ਪ੍ਰੋਪਰ ਹੈਗੇ ਆ। ਤੇ ਆਹ ਮਗਰ ਕੱਟੀ ਆ, ਠੀਕ ਆ ਜੀ। ਫੀਮੇਲ ਕਾਫ ਇਸ ਮੱਝ ਦੇ ਬਿਲਕੁਲ ਥੱਲੇ। ਖੋਲ ਕੇ ਤੋੜ ਕੇ ਦਿਖਾਉਣੇ ਆਪਾਂ ਤੁਹਾਨੂੰ,
ਕਰਨਾ
ਠੀਕ ਹੈ ਜੀ।
ਆਹੋ।
ਬਾਕੀ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਜਿਹੜੀ ਤੁਸੀਂ ਆ ਦੇਖ ਰਹੇ ਹੋ ਮੱਝ ਬਿਲਕੁਲ ਤਾਜ਼ੀ ਸੂਈ ਹੋਊਗੀ ਤੇ ਬਾਕੀ ਦੋ ਗੱਭਣ ਹੋਣਗੀਆਂ। ਜਿਸ ਵੀਰ ਨੇ ਸੌਦਾ ਕਰਨਾ, ਖਰੀਦਦਾਰ ਨੇ ਆਪਦੀ ਘਰ ਵਿਜ਼ਿਟ ਕਰਕੇ ਤੁਸੀਂ ਸੂਏ ਪਸ਼ੂ ਜਿਹੜੀ ਦੋਸਤੋ ਦੋ ਡੰਗ ਚਵਾਈ ਕਰ ਲਿਓ, ਠੀਕ ਆ। ਤੇ ਬਾਕੀ ਰੰਗ ਢੰਗ ਝੋਟੀ ਦਾ ਮੱਝ ਦਾ ਜਿਹੜਾ ਕਾਫੀ ਚੰਗਾ ਹੈ, ਠੀਕ ਆ। ਕੱਦ ਕਾਠ ਸੋਹਣਾ, ਨਿਸ਼ਾਨ ਪ੍ਰੋਪਰ। ਜੇਕਰ ਆਪਾਂ ਗੱਲ ਕਰੀਏ ਮਾਰਕਿੰਗ ਵੇਖੋਗੇ ਧੁੰਨ ਤੇ, ਚਾਰੇ ਪੈਰ ਜਿਹੜੇ ਧੋਤੇ ਆ ਤੇ ਬਿਲਕੁਲ ਸਟੇਟ ਪਟਾ।
ਆਹ ਦੇਖੋ ਜੀ,
ਐਨ ਤੋੜਦਾ ਫਿਰ।
ਤੋਰ ਦੋ ਤੋਰ ਦੋ। ਬਾਕੀ ਥਣ ਭਾਂਡਾ ਬਹੁਤ ਵਧੀਆ, ਵਿੱਥ ਵਿਰਲ ਚੰਗੀ ਆ ਦੋਸਤੋ, ਤੇ ਬਿਲਕੁਲ ਥਣ ਪਤਲੇ ਥਣ ਤੇ ਲੰਬਾਈ ਦੇ ਵਿੱਚ ਸਾਈਜ਼ ਦੇ ਵਿੱਚ ਵੇਖੋਗੇ ਤਾਂ ਬਿਲਕੁਲ ਹੱਥੀ ਚਵਾਈ ਵਾਲਾ ਥਣ ਆ, ਠੀਕ ਆ। ਤੇ ਬਾਡੀ ਸਟਰਕਚਰ ਚੰਗਾ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। ਬਾਕੀ ਸੂ ਦੇ ਵਿੱਚ ਆ ਮੱਝ, ਤੇ ਫਿਰ ਵੀ ਜਿਹੜਾ ਦੋਸਤੋ ਬਾਡੀ ਪੂਰੀ ਤੁਸੀਂ ਵੇਖੋਗੇ ਪਿੰਡੇ ਦੀ ਬਹੁਤ ਵਧੀਆ ਚੰਗੀ ਲਿਸ਼ਕ ਆ, ਪਤਲਾ ਪਿੰਡਾ ਤੇ ਥਣ ਥੁਣ ਬਿਲਕੁਲ ਪੀੜ੍ਹੀ ਦੇ ਪਾਵਿਆਂ ਵਰਗੇ। ਤੇ ਚਵਾਈ ਅੱਜ ਬੌਲੇ ਦੇ ਵਿੱਚ ਮਾਰਨਿੰਗ ਜਿਹੜੀ ਥੋੜੀ ਬਾਦੀ ਵਿੱਚ ਉਹ ਕਰ ਲਈ ਆ, ਸੋ ਠੀਕ ਆ। ਬਾਕੀ ਥਣ ਭਾਂਡਾ ਬਿਲਕੁਲ A1। ਤੇ ਗੁਰਵਿੰਦਰ ਵੀਰੇ ਕੀ ਮੁੱਲ ਰਹੂਗਾ ਇਹਦਾ ਲੈਣ ਦੇਣ?
ਮੁੱਲ ਤਾਂ ਵੀਰ ਕਰਦੇ 80,000 ਰੁਪਈਆ।
ਹਾਂਜੀ ਹਾਂਜੀ,
ਕੋਈ ਨਹੀਂ, ਮਾਨਤਾਨ ਕਰਾਂਗੇ ਕਿਹੜਾ ਵੀਰ ਭਰਾ ਹੋਵੇ ਕੋਈ।
80 ਚੋਂ?
ਹਾਂਜੀ, 80 ਚ ਮਾਨ ਕਰਾਂਗੇ।
ਠੀਕ ਹੈ ਜੀ, 80,000 ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ, ਛੋਟ ਛੱਪਾ ਜੋ ਵੀ ਆ ਉਹ ਹੋ ਜਾਊਗਾ ਮੌਕੇ ਤੇ, ਠੀਕ ਆ। ਥੱਲੇ ਕੱਟੀ ਆ, ਮੱਝ ਚੰਗੀ ਆ, ਠੀਕ ਆ ਜੀ, ਵੱਡੀ ਮੱਝ ਆ, ਪੂਰੀ ਕੱਦ ਕਾਠੀ ਤੁਸੀਂ ਵੇਖੋਗੇ ਵੀ ਵੱਡੀ ਆ। ਤੇ ਬਾਕੀ ਸੂਹ ਦੇ ਵਿੱਚ ਪਸ਼ੂ ਆ, ਠੀਕ ਆ ਜੀ, ਤੁਹਾਨੂੰ ਪਤਾ ਹੀ ਕਿ 2-4 ਦਿਨ ਬਾਅਦ ਪਸ਼ੂ ਹੌਲੀ ਹੌਲੀ ਮੇਨਟੇਨ ਕਰ ਲੈਂਦਾ ਆਪਦੀ ਸਿਹਤ ਨੂੰ, ਤੇ ਵੱਡੀ ਆ, ਕੱਦ ਕਾਠੀ ਜਿਹੜਾ ਪੂਰਾ ਉੱਚਾ। ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਝੋਟੀ ਦਿਖਾ ਦਿੰਦੇ ਆ, ਤੇ ਇਹ ਮੈਨੂੰ ਲੱਗਦਾ ਵੀ ਗੱਭਣ ਹੈ ਗੁਰਵਿੰਦਰ ਵੀਰ,
ਹਾਂਜੀ, ਇਹ ਗੱਭਣ ਆ ਜੀ, ਇਹ ਪਹਿਲਣ ਝੋਟੀ ਹੈ ਜੀ।
ਪਹਿਲਣ ਹੀ ਸੂਗੀ?
ਹਾਂਜੀ, ਇਹ ਪਹਿਲੇ ਸੂਏ ਸੂਣੀ।
ਠੀਕ ਆ, ਪਹਿਲਣ, ਪਹਿਲਾ ਸੂਆ ਦੋਸਤੋ ਜਿਹੜੀ ਇਹ ਝੋਟੀ ਸੂਣ ਜਾ ਰਹੀ ਆ। ਤੇ ਥਣ ਥੁਣ ਤੁਸੀਂ ਵੇਖੋਗੇ ਬਹੁਤ ਵਧੀਆ, ਵੇਖੋ ਥਣ ਦੇ ਵੀ ਬਹੁਤ ਜ਼ਿਆਦਾ ਸਾਫ਼ ਆ, ਮੁੱਠੀ ਵਾਲਾ ਥਾਣੇ ਦੇ ਵੀ। ਤੇ ਬਾਕੀ ਫੇਸ ਕੁਆਲਿਟੀ ਤੁਸੀਂ ਆ ਵੇਖੋ ਜੀ, ਮੂੰਹ ਮੱਥਾ ਆ ਕਰੋ ਚੈੱਕ, ਸਿੰਗੀ ਵੇਖੋ, ਬਿਲਕੁਲ ਵੇਖੋ ਮੂੰਹ ਫੇਸ ਬਿਲਕੁਲ ਪਤਲਾ ਜਿਹਾ ਫੇਸ ਆ, ਤੇ ਕੱਦ ਕਾਠ ਪੂਰੇ ਉੱਚੇ ਦੀ ਇਹ ਵੀ, ਠੀਕ ਹੈ ਜੀ, ਵੱਡੇ ਕੱਦ ਕਾਠ ਦੀ ਆ। ਤੇ ਪੁੱਠਾ ਪੱਠਾ ਤੁਸੀਂ ਵੇਖੋ ਪੂਰੀ ਉਚਾਈ ਵਾਲਾ। ਤੇ ਗੁਰਵਿੰਦਰ ਵੀਰ ਸਮਾਂ ਦਿਨ ਕਿੰਨੇ ਕੁ ਲੈਂਦੀ ਹਜੇ?
ਇਹਦੇ ਵੀਰੇ ਰਹਿੰਦੇ 4 ਦਿਨ ਜੀ।
ਲੈ ਜੂ ਹਜੇ?
ਹਾਂਜੀ, 4 ਦਿਨ ਲੈ ਜੀ। ਹਾਂ।
4 ਕੁ ਦਿਨ ਹਜੇ ਘੱਟੋ ਘੱਟ ਬਾਕੀ ਆ ਦੋਸਤੋ ਸੂਣ ਦੇ ਵਿੱਚ, ਠੀਕ ਆ। ਤੇ ਬਾਕੀ ਆਪਾਂ ਤੁਹਾਨੂੰ ਖੋਲ ਕੇ ਵੀ ਤਸੱਲੀ ਨਾਲ ਤੋੜ ਕੇ ਦਿਖਾਵਾਂਗੇ। ਤੇ ਆਹ ਵੇਖੋ ਥਣ ਲੇਵਾ ਜੀ, ਆਹ ਦੇਖੋ, ਠੀਕ ਆ। ਲਓ ਵੀ ਗੁਰਵਿੰਦਰ ਵੀਰ ਇਹ ਵੀ ਦਿਖਾ ਦਈਏ ਖੋਲ ਕੇ ਫਿਰ। ਲਓ ਵੀ ਜੀ, ਠੀਕ ਆ। ਆ ਝੋਟੀ ਪਸੰਦ ਆਊਗੀ ਜਿਸ ਵੀਰ ਨੂੰ ਪਸੰਦ ਆਊਗੀ ਦੋਸਤੋ, ਆਪਦੀ ਤਸੱਲੀ ਤੁਸੀਂ ਪਿੰਡ ਛੀਆਂ ਪਾੜੀ ਆ, ਮੱਖੂ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ। ਤੇ ਇਸ ਘਰੋਂ ਮਾਲ ਕਾਫੀ ਵਪਾਰੀ ਵੀਰ ਵੀ ਲੈ ਕੇ ਜਾਂਦੇ ਆ, ਸੋ ਘਰੇਲੂ ਵੀਰ ਵੀ ਕਾਫੀ ਮਾਲ ਲੈ ਕੇ ਜਾਂਦੇ ਆ, ਤੇ ਲੰਬੇ ਸਮੇਂ ਤੋਂ ਜਿਹੜਾ ਦੋਸਤੋ ਵਪਾਰ ਦਾ ਕੰਮ ਚੱਲਦਾ ਆ ਰਿਹਾ। ਤੇ ਪਸ਼ੂ ਜਿੰਨਾ ਵੀ ਹੋਊਗਾ ਤਸੱਲੀ ਵਾਲਾ ਹੋਊਗਾ, ਸੋ ਤਸੱਲੀ ਤੁਸੀਂ ਵੀ ਆਪਦੀ ਘਰ ਵਿਜ਼ਿਟ ਕਰਕੇ ਜਿਹੜੀ ਆ ਤਿੱਪ ਕੇ ਕਰ ਸਕਦੇ ਹੋ। ਬਾਕੀ 4-5 ਦਿਨ ਹਜੇ ਕੱਢਦੀ ਆ ਇਹ ਝੋਟੀ, ਠੀਕ ਆ। ਥਣ ਭਾਂਡਾ ਤੁਸੀਂ ਵੇਖ ਲਓ, ਬਿਲਕੁਲ ਚੌਰਸ ਲੇਵਾ ਤੇ ਕੱਲਾ ਕੱਲਾ ਨਖੇੜ ਦੇ ਵਿੱਚ ਥਣ, ਕੋਈ 2-2 ਇੰਚੀ ਸਪੇਸ ਜਿਹੜੀ ਆ ਥਣਾਂ ਦੇ ਵਿੱਚ ਵੇਖਣ ਤੇ ਮਿਲੇਗੀ ਤੁਹਾਨੂੰ।
ਆਊਗੀ ਇੱਧਰ।
ਆ ਸੋ ਵੀਡੀਓ ਨੂੰ ਜਿਹੜਾ ਦੋਸਤੋ ਪੂਰੀ ਦੇਖ ਲਿਆ ਕਰੋ। ਪੂਰੀ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਜਿਹੜਾ ਕੰਟੈਕਟ ਕਰਨਾ ਹੁੰਦਾ, ਠੀਕ ਹੈ ਜੀ। ਕਈ ਵੀਰ ਥੋੜੀ ਵੀਡੀਓ ਵੇਖ ਕੇ ਬਾਅਦ ਵਿੱਚ ਕੱਟ ਕਰ ਦਿੰਦੇ ਹੋ, ਤੇ ਚੰਗੀ ਤਰ੍ਹਾਂ ਵੇਖ ਲਿਆ ਕਰੋ ਜਿਹੜੇ ਵੀਰ ਕਿਸੇ ਖਾਸ ਖਰੀਦਦਾਰ ਨੇ ਖਰੀਦਣੀ ਹੁੰਦੀ ਹੈ ਚੀਜ਼, ਤੇ ਕਿਉਂਕਿ ਹਰ ਇੱਕ ਐਂਗਲ ਤੋਂ ਆਪਾਂ ਤੁਹਾਨੂੰ ਚੀਜ਼ ਦਿਖਾ ਦਈਦੀ ਆ। ਆਨਲਾਈਨ ਸੌਦਾ ਕਰਨਾ ਤੁਹਾਡੀ ਜ਼ਿੰਮੇਵਾਰੀ ਆ, ਠੀਕ ਹੈ ਜੀ। ਆਹ ਦੇਖੋ, ਠੀਕ ਆ। ਤੇ ਗੁਰਵਿੰਦਰ ਵੀਰ, ਫਿਰ ਕੀ ਲੈਣ ਦੇਣ ਰਹੂਗਾ ਇਹਦਾ?
ਇਹਦਾ ਮੁੱਲ 65,000 ਕਰਦੇ ਆ ਵੀਰ, ਕੋਈ ਨਹੀਂ ਮਾਣ ਤਾਨ ਕਰਾਂਗੇ।
65 ਦੇ ਵਿੱਚੋਂ?
ਹਾਂਜੀ, 65 ਦੇ ਵਿੱਚੋਂ ਮਾਣ ਤਾਨ ਕਰਾਂਗੇ।
ਠੀਕ ਹੈ ਜੀ।
ਹਾਂ,
65,000 ਦੋਸਤੋ ਮੰਗ ਹੈਗੀ ਆ, ਡਿਮਾਂਡ ਆ, ਠੀਕ ਆ। ਉਹਦੇ ਵਿੱਚੋਂ ਮੌਕੇ ਦਾ ਕੋਈ ਛੋੜ ਛੱਪਾ, ਕੋਈ ਮਾਣ ਤਾਨ ਉਹ ਮੌਕੇ ਤੇ ਆ, ਠੀਕ ਆ। ਝੋਟੀ ਪਸੰਦ ਆਊਗੀ, ਕੱਦ ਕਾਠ ਉੱਚਾ ਹੈ, ਠੀਕ ਆ ਜੀ। ਕੋਈ ਬਾਹਲੇ ਛੋਟੇ ਜਿਹੇ ਕੱਦ ਦੀ ਨਹੀਂ ਗੀ, ਵਧੀਆ ਕੱਦ ਕਾਠ ਆ, ਫੱਬ ਰੱਬ ਦੇ ਵਿੱਚ ਆ ਪੂਰੀ, ਠੀਕ ਆ। ਤੇ ਬਿਲਕੁਲ ਪਤਲੇ ਜਿਹੇ ਪਿੰਡੇ ਦੀ ਆ ਤੇ ਥਣ ਲੇਵੇ ਦੀ ਬੜੀ ਸਫਾਈ। ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਝੋਟੀ ਦਿਖਾਉਣੀ ਆ। ਵੱਡਾ ਹਵਾਨੇ ਦਾ ਸਟਰਕਚਰ ਆ, ਕਾਫੀ ਵਧੀਆ ਚੰਗੀ ਬਾਡੀ ਬਣਤਰ ਆ ਤੇ ਬਿਲਕੁਲ ਸਿੰਗਾਂ ਦੀ ਬਣਤਰ ਵੇਖੀਏ ਤੇ ਬਿਲਕੁਲ ਕੁੰਡੀ ਆ। ਰਿਕਾਰਡ ਪੁੱਛਾਂਗੇ ਵੀਰ ਤੋਂ, ਕਿਉਂਕਿ ਜੇਕਰ ਆਪਾਂ ਦੇਖੀਏ ਹਵਾਨੇ ਦੇ ਸਟਰਕਚਰ ਤੋਂ ਤੇ ਚੰਗੇ ਮਿਲਕ ਦੀ ਆਸ ਆਪਾਂ ਇਸ ਮੱਝ ਤੋਂ ਕਰ ਸਕਦੇ ਹਾਂ। ਤੇ ਬਾਕੀ ਪੂਰਾ ਵੇਰਵਾ ਲੈ ਲਾਂਗੇ ਤੇ ਖੋਲ ਕੇ ਤਸੱਲੀ ਦੇ ਨਾਲ ਤੁਹਾਨੂੰ ਤੋਰ ਕੇ ਦਿਖਾ ਦਾਂਗੇ। ਜਿਸ ਵੀਰ ਨੂੰ ਪਸੰਦ ਹੋਊਗੀ ਤੁਸੀਂ ਆਪਦੀ ਤਿੱਪ ਕੇ ਤਸੱਲੀ ਕਰ ਸਕਦੇ ਹੋ। ਬਾਕੀ ਰੰਗ ਢੰਗ ਪੂਰਾ ਚਾਲ ਚੱਲਣ ਜਿਹੜਾ ਦੋਸਤੋ ਝੋਟੀ ਦਾ ਚੰਗਾ। ਸੋ ਬਾਕੀ ਹਵਾਨੇ ਦੀ ਕੁਆਲਿਟੀ ਕਾਫੀ ਚੰਗੀ ਖਾਸੀ ਆ, ਬਹੁਤ ਜਿਹੜਾ ਪ੍ਰਭਾਵਿਤ ਜਿਹਾ ਕਰਦੀ ਆ, ਖਿੱਚ ਜੀ ਕਰਦੀ ਆ ਆਪਦੇ ਵੱਲ ਨੂੰ ਤੇ ਹਵਾਨੇ ਦੀ ਦਿੱਖ ਚੰਗੀ ਆ, ਠੀਕ ਆ। ਤੇ ਬਿਲਕੁਲ ਇੱਕ HF ਵਹਿੜਾਂ ਦੇ ਜਿੱਡਾ ਦੋਸਤੋ ਲੇਵਾ ਲੱਗਾ ਹੁੰਦਾ, ਆਰਡਰ ਲੱਗਾ ਹੁੰਦਾ, ਵੀ ਉਸ ਆਰਡਰ ਕੁਆਲਿਟੀ ਦੇ ਵਿੱਚ ਤੁਸੀਂ ਇਸ ਮੱਝ ਨੂੰ ਜਿਹੜਾ ਦੋਸਤੋ ਵੇਖ ਸਕਦੇ ਹੋ। ਰੇਟ ਭਾਅ ਪੜਤਾ ਪੂਰਾ ਇਸ ਵੀਡੀਓ ਦੇ ਵਿੱਚ ਦੱਸ ਦਿਆਂਗੇ, ਪੂਰੀ ਇਨਫੋਰਮੇਸ਼ਨ ਦੇ ਦਿਆਂਗੇ। ਸੋ ਪਸੰਦ ਆਊਗੀ ਚੀਜ਼ ਤੁਹਾਨੂੰ, ਖਾਲੀ ਮੁੜ ਕੇ ਨਹੀਂ ਜਾਂਦੇਗੇ। ਬਾਕੀ ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਇਸ ਮੱਝ ਦੀ। ਆਜੋ ਜੀ। ਸੋ ਦੋਸਤੋ ਇੱਕ ਤੀਜੇ ਨੰਬਰ ਤੇ ਜਿਹੜੀ ਵੀਰ ਗੁਰਵਿੰਦਰ ਹੋਰਾਂ ਦੇ ਕੋਲ ਇੱਕ ਮੱਝ ਆ, ਚੰਗਾ ਮਿਲਕ ਰਿਕਾਰਡ ਦੱਸਦਾ ਵੀਰ, ਬਾਕੀ ਆਪਾਂ ਡਿਟੇਲ ਉਹਨਾਂ ਤੋਂ ਪੁੱਛ ਲੈਂਦੇ ਆ। ਉਸ ਤੋਂ ਪਹਿਲਾਂ ਇੱਕ ਵਾਰੀ ਪੂਰਾ ਬਾਡੀ ਸਟਰਕਚਰ, ਹਵਾਨਾ, ਆਰਡਰ ਕੁਆਲਿਟੀ ਬਿਲਕੁਲ ਜਿਹੜੀ ਆ ਦੋਸਤੋ ਤੁਸੀਂ ਆ ਦੇਖ ਲਓ, ਸਾਈਜ਼ ਵੱਡਾ ਬਿਲਕੁਲ ਆਰਡਰ ਹੈਗਾ ਐਕਸਟਰਾ ਆਰਡੀਨਰੀ, ਠੀਕ ਆ। ਬਾਕੀ ਪੁੱਛਦੇ ਆਪਾਂ ਡਿਟੇਲ। ਤੇ ਗੁਰਵਿੰਦਰ ਵੀਰ, ਕੀ ਅਸੀਂ ਇਨਫੋਰਮੇਸ਼ਨ, ਸੂਆ ਕਿੰਨਵਾਂ ਸੂਣ ਜਾ ਰਹੀ?
ਇਹ ਹਾਂ ਐਰਕੀ ਦੂਜਾ ਸੂਆ ਸੂਣਾ ਵੀਰੇ ਨੇ, ਪਹਿਲੇ ਸੂਏ 15 ਕਿਲੋ ਦੁੱਧ ਦਿੱਤਾ ਵਾ।
ਪਹਿਲੇ ਸੂਏ,
ਹਾਂਜੀ, ਐਰਕੀ 15 ਤੋਂ ਪਲੱਸ ਹੀ ਕਰੇਗੀ।
ਠੀਕ ਹੈ ਜੀ।
ਹਾਂਜੀ,
15 ਤੋਂ ਪਲੱਸ ਜਿਹੜਾ ਦੋਸਤੋ ਦੁੱਧ ਕਰੂਗੀ।
15 ਤੋਂ ਪਲੱਸ।
ਤੇ ਝੋਟੀ ਤੁਸੀਂ ਵੇਖ ਸਕਦੇ ਹੋ, ਕੱਦ ਕਾਠ ਬਹੁਤ ਵਧੀਆ, ਪੂਰੇ ਜ਼ੋਰ ਦੇ ਵਿੱਚ ਆ, ਵਜਨਦਾਰ ਆ ਤੇ ਆਰਡਰ ਕੁਆਲਿਟੀ ਐਕਸਟਰਾ ਆਰਡੀਨਰੀ, ਠੀਕ ਹੈ ਜੀ। ਸ਼ਾਨਦਾਰ ਤੇ ਪੂਰਾ ਜਾਨਦਾਰ ਜਿਹੜਾ ਆਰਡਰ ਹਵਾਨਾ ਜਿਹੜਾ ਦੋਸਤੋ ਲੱਗਾ ਇਹਨੂੰ ਬਿਲਕੁਲ ਘਟ ਕੇ, ਥਣ ਸਾਈਜ਼ ਕਾਫੀ ਖੂਬਸੂਰਤ ਤੇ ਪਸੰਦ ਆਊਗੀ ਤੁਹਾਨੂੰ, ਠੀਕ ਹੈ ਜੀ। ਦੂਜਾ ਸੂਬਾ ਸੂਣੀ ਆ ਤੇ 15 ਤੋਂ ਪਲੱਸ ਵੀਰ ਕਹਿੰਦਾ ਵੀ ਹੁਣ ਵੀ ਜਿਹੜੀ ਦੂਜੇ ਸੂਬੇ ਦੇ ਵਿੱਚ 15 ਤੋਂ ਪਲੱਸ ਦੁੱਧ ਦੇਊਗੀ।
ਬਾਕੀ ਸਾਈਜ਼ ਆਰਡਰ ਕਾਫੀ ਕਮਾਲ ਦਾ। ਬਾਕੀ ਫੇਸ ਕੁਆਲਿਟੀ ਕਾਫੀ ਚੰਗੀ ਆ। ਸਿੰਗੀ ਸੁੰਗੀ ਵੇਖੋਗੇ ਦੋਸਤੋ, ਬਿਲਕੁਲ ਕੁੰਡਾ ਸਿੰਗ ਆ ਜੀ ਤੇ ਵਜਨ ਵੱਟੇ ਵਾਲੀ ਆ ਪੂਰੀ ਝੋਟੀ। ਤੇ ਦਿਨ ਹਜੇ ਗੁਰਵਿੰਦਰ ਲੈ ਜੂਗੀ ਕਿੰਨੇ ਕਾ?
2-3 ਦਿਨ ਹੀ ਬਸ ਲਊਗੀ।
ਕੱਢਦੀ ਆ 2-3 ਦਿਨ।
ਹਾਂ, 2-3 ਦਿਨ।
ਠੀਕ ਆ, 2-3 ਦਿਨ ਹਜੇ ਸਮਾਂ ਲੈ ਜੂਗੀ। ਠੀਕ ਹੈ ਭਰਾਵੋ, ਆਹ ਦੇਖੋ। ਲਓ ਜੀ, ਬਾਕੀ ਬਿਲਕੁਲ ਸ਼ਾਂਤ ਤੇ ਨਿੱਘੇ ਜਿਹੇ ਸੁਭਾਅ ਦੀ ਆ। ਜਿੱਥੇ ਵੀ ਦੋਸਤੋ ਬਿਲਕੁਲ ਰੱਸਾ ਸੁੱਟ ਦਿੱਤਾ, ਬਿਲਕੁਲ ਉੱਥੇ ਖੜੇ ਆ ਪਸ਼ੂ। ਠੀਕ ਆ, ਕੋਈ ਡਰਾਕਲ ਭਜਾਕਲ ਨਹੀਂ ਹੈਗਾ। ਆਪਾਂ ਜਿੰਨਾ ਮਰਜ਼ੀ ਨੇੜੇ ਤੋਂ ਜਾਂਦੇ, ਕਈ ਨਾ ਪਸ਼ੂ ਡਰਦੇ ਬਹੁਤ ਹੁੰਦੇ ਆ। ਤੇ ਬਿਲਕੁਲ ਸ਼ਾਂਤ ਸੀਲ ਸੁਭਾਅ ਦੀ। ਠੀਕ ਆ, ਬਾਕੀ ਕਮਾਲ ਦੀ ਜਿਹੜੀ ਦੋਸਤੋ ਇਹ ਝੋਟੀ ਆ। ਠੀਕ ਆ, ਬਾਕੀ ਰੇਟ ਮੁੱਲ ਰਹਿ ਗਿਆ, ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ ਕੀ ਰੇਟ ਆ, ਕੀ ਮੁੱਲ ਭਾਅ ਪੜਤਾ। ਅੱਛਾ ਗੁਰਵਿੰਦਰ ਵੀਰੇ, ਆ ਜਾਓ, ਕਿੰਨੀ ਕੁ ਡਿਮਾਂਡ ਕਰਦੇ ਆ?
ਡਿਮਾਂਡ ਵੀਰੇ ਇਹਦੀ ਮੰਗਦੇ ਆਪਾਂ ਪੂਰਾ ਲੱਖ।
ਅੱਛਾ ਜੀ।
ਹਾਂ, ਲੱਖ ਰੁਪਏ ਮੰਗਦੇ।
ਲੱਖ?
ਹਾਂਜੀ।
1 ਲੱਖ ਜਿਹੜੀ ਦੋਸਤੋ ਡਿਮਾਂਡ ਆ। ਠੀਕ ਹੈ, ਲੈ ਤੇ ਕੋਈ ਫੋਨ ਤੇ ਕਰੋਗੇ ਜਾਂ ਹੋ ਜਾਊਗਾ ਜੀ?
ਕੋਈ ਨਹੀਂ, ਕਰ ਲਾਂਗੇ ਮਾਨ।
ਠੀਕ ਹੈ ਜੀ।
ਪਰ ਇਹ ਵੀ ਆਣ ਕੇ ਵੇਖਣੇ ਕਰਾ ਮੱਝ ਦੀ ਵੀ ਹੈਗੀ ਹੈ ਕੋਈ ਚੀਜ਼, ਐਵੇਂ ਨਹੀਂ ਮੰਗਿਆ ਆਪਾਂ।
ਬਿਲਕੁਲ।
ਚੀਜ਼ ਵੀ ਪੂਰੀ ਹੈ।
ਬਿਲਕੁਲ ਬਿਲਕੁਲ।
ਚਾਰੇ ਬੰਨੇ ਕੰਮ ਕਰਮ ਵਾਲੀ।
ਬਿਲਕੁਲ, ਆਰਡਰ ਕੁਆਲਿਟੀ ਚੰਗੀ ਹੈ ਦੋਸਤੋ, ਫੇਸ ਕੁਆਲਿਟੀ ਚੰਗੀ ਹੈ। ਠੀਕ ਆ, ਵੱਡੀ ਮੱਝ ਆ, ਬਿਲਕੁਲ ਭਾਰੀ ਹੈ ਪਿੰਡੇ ਦੀ ਤੇ ਬਿਲਕੁਲ ਦੁੱਧ ਵਾਲਾ ਹਵਾਨਾ ਜਿਹੜਾ ਆਪਾਂ ਕਹਿ ਦਿੰਦੇ ਵੀ ਦੁੱਧ ਵਾਲਾ ਹਵਾਨਾ ਲੱਗਾ ਹੈ। ਠੀਕ ਆ, ਤੇ ਨੰਬਰ ਆਪਾਂ ਲੈ ਲੈਨੇ ਗੁਰਵਿੰਦਰ ਵੀਰ ਦੇ ਕੋਲੇ ਅੱਜ ਤਿੰਨ ਪਸ਼ੂ ਸੀਗੇ ਜਿਹੜੇ ਬਿਲਕੁਲ ਵਿਕਾਊ ਆ। ਤੇ ਕੰਟੈਕਟ ਨੰਬਰ ਵੀਰ ਗੁਰਵਿੰਦਰ ਬੋਲ ਦਿਓ।
97819 65452।
ਹਾਂਜੀ। ਠੀਕ ਹੈ ਜੀ, ਇੱਕੋ ਨੰਬਰ ਇਹੋ ਚੱਲਦਾ ਆਪਣੇ ਕੋਲ ਜੀ?
ਦੂਸਰਾ ਵੀ ਹੈਗਾ ਵੈਸੇ, 9592824032।
ਠੀਕ ਹੈ ਜੀ। ਇਹ ਜਿਹੜੇ ਦੋਸਤੋ ਦੋਨੋਂ ਨੰਬਰ ਆਪਾਂ ਬਿਲਕੁਲ ਸਕਰੀਨ ਦੀ ਡਿਸਪਲੇ ਦੇ ਬਿਲਕੁਲ ਥੱਲੇ ਚੱਲਦੇ ਕਰ ਦਵਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।